ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਹਾਜ਼ਰ ਹਾਂ ਜੀ ਪ੍ਰੋਗਰਾਮ ਲੈ ਕੇ ਕੁਝ ਤੇ ਕਰੋ ਵਿਚਾਰ। ਦੋਸਤੋ, ਸਾਡੀ ਹਰ ਵਾਰੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਨਾਲ ਇੱਕ ਨਵੇਂ ਟੌਪਿਕ ਦੇ ਉੱਤੇ ਗੱਲਾਂ ਸਾਂਝੀਆਂ ਕਰੀਏ ਤੇ ਅੱਜ ਅਸੀਂ ਗੱਲਬਾਤ ਕਰਾਂਗੇ ਬਜ਼ੁਰਗਾਂ ਦੀ ਸੇਵਾ ਬਾਰੇ। ਦੋਸਤੋ, ਬਜ਼ੁਰਗਾਂ ਦੀ ਸੇਵਾ ਕਰਨਾ ਸਾਡਾ ਫਰਜ਼ ਹੈ। ਆਪਾਂ ਵੀ ਬਜ਼ੁਰਗ ਹੋਣਾ ਹੈ, ਅਸੀਂ ਬਜ਼ੁਰਗਾਂ ਦੀ ਸੇਵਾ ਕਰਾਂਗੇ ਤਾਂ ਹੀ ਸਾਡੀ ਕੋਈ ਸੇਵਾ ਕਰੇਗਾ ਨਾ। ਦੇਖੋ, ਬਜ਼ੁਰਗਾਂ ਨੇ, ਸਾਡੇ ਮਾਪਿਓ ਨੇ ਬੱਚਿਆਂ ਨੂੰ ਪਾਲਣ ਵਾਸਤੇ ਮਿਹਨਤ ਕੀਤੀ ਤੇ ਕੁਰਬਾਨੀ ਕੀਤੀ, ਪਰ ਜਦੋਂ ਮਾਪਿਓ ਬਜ਼ੁਰਗ ਹੋ ਜਾਂਦੇ ਨੇ, ਅਸੀਂ ਆਪਣੇ ਕੰਮਾਂ ਕਾਜਾਂ 'ਚ ਬਿਜ਼ੀ ਹੋ ਜਾਂਦੇ ਹਾਂ ਤੇ ਉਹਨਾਂ ਵੱਲ ਧਿਆਨ ਹੀ ਨਹੀਂ ਦਿੰਦੇ। ਸਾਡਾ ਫਰਜ਼ ਹੈ ਕਿ ਆਪਣੇ ਮਾਪਿਓ ਜਾਂ ਬਜ਼ੁਰਗਾਂ ਵੱਲ ਧਿਆਨ ਦੇਈਏ, ਕਿਉਂਕਿ ਉਹ ਇਕੱਲੇ ਰਹਿ ਜਾਂਦੇ ਨੇ, ਅਸੀਂ ਆਪਣੇ ਕੰਮਾਂ ਕਾਜਾਂ 'ਚ ਬਿਜ਼ੀ ਹੋ ਜਾਂਦੇ ਹਾਂ, ਉਹਨਾਂ ਨਾਲ ਗੱਲ ਕਰਨ ਵਾਲਾ ਕੋਈ ਨਹੀਂ ਹੁੰਦਾ। ਸਾਡਾ ਫਰਜ਼ ਹੈ ਕਿ ਅਸੀਂ ਉਹਨਾਂ ਕੋਲ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣੀਏ, ਉਹਨਾਂ ਦੇ ਤਜਰਬੇ ਬਾਰੇ ਸੁਣੀਏ, ਕਿਉਂਕਿ ਜੋ ਤਜਰਬਾ ਸਾਡੇ ਬਜ਼ੁਰਗਾਂ ਕੋਲ ਹੈ ਉਹ ਅਸੀਂ ਪੜ੍ਹ ਕੇ ਵੀ ਨਹੀਂ ਲੈ ਸਕਦੇ। ਕਹਿੰਦੇ ਨੇ ਕਿ ਜਿਹੜਾ ਹਕੀਮ, ਜਿਹੜਾ ਕਹਿੰਦੇ ਕਿ ਤੁਸੀਂ ਪੜ੍ਹਿਆ ਹੋਏਗਾ ਦੋ ਸੌ ਸਾਲ ਪੁਰਾਣਾ ਹਕੀਮ, ਦੋ ਸੌ ਸਾਲ ਦਾ ਤਜਰਬਾ। ਇਹ ਦੋ ਸੌ ਸਾਲ ਦਾ ਤਜਰਬਾ ਹਕੀਮ ਨੂੰ ਕਿੱਥੋਂ ਆਉਂਦਾ? ਇਹ ਬਜ਼ੁਰਗਾਂ ਤੋਂ ਹੈ। ਜੇ ਉਹਨਾਂ ਦੇ ਬਜ਼ੁਰਗ ਦਾ ਸੌ ਸਾਲ ਦਾ ਏਜ ਸੀਗੀ, ਉਹ ਸੌ ਸਾਲ ਦਾ ਤਜਰਬਾ ਹਕੀਮ ਸਾਹਿਬ ਨੂੰ ਆ ਗਿਆ। ਸੋ ਦੋਸਤੋ, ਬਜ਼ੁਰਗਾਂ ਦੀ ਸੇਵਾ ਕਰਨਾ ਬਹੁਤ ਜ਼ਰੂਰੀ ਹੈ। ਅਸੀਂ ਲੋਕ ਗਰਮੀਆਂ 'ਚ ਛਬੀਲਾਂ ਲਾਉਂਦੇ ਹਾਂ, ਛਬੀਲ ਲਾਉਂਦੇ ਹਾਂ, ਪਰ ਕਦੀ ਇਹ ਧਿਆਨ ਨਹੀਂ ਦਿੱਤਾ ਕਿ ਸਾਡੇ ਬਜ਼ੁਰਗ ਜਿਹੜੇ ਘਰ ਬੈਠੇ ਉਹਨਾਂ ਨੂੰ ਪਾਣੀ ਕੌਣ ਪੁੱਛ ਰਿਹਾ। ਲੋਕਾਂ ਨੂੰ ਤਾਂ ਅਸੀਂ ਗੱਡੀਆਂ ਰੋਕ ਰੋਕ ਕੇ ਪਾਣੀ ਪਿਆ ਰਹੇ ਹੁੰਦੇ ਹਾਂ, ਪਰ ਬਜ਼ੁਰਗ ਵਿਚਾਰੇ ਪਾਣੀ ਵਾਸਤੇ ਤਰਸਦੇ ਹੁੰਦੇ ਆ। ਇਹ ਬੜੀ ਗਲਤ ਗੱਲ ਹੈ। ਦੋਸਤੋ, ਬਜ਼ੁਰਗਾਂ ਦੀ ਸੇਵਾ ਜ਼ਰੂਰ ਕਰੋ। ਇੱਕ ਵਾਰੀ ਮੇਰੇ ਪਿਤਾ ਜੀ ਨੇ ਕੀ ਕੀਤਾ, ਇੱਕ ਬਾਲ ਸੁੱਟਿਆ, ਕਹਿੰਦੇ ਜਾ ਪੁੱਤਰ ਚੱਕ ਕੇ ਲਿਆ। ਮੈਂ ਚੱਕ ਲਿਆਂਦਾ। ਫਿਰ ਦੁਬਾਰਾ ਸੁੱਟਿਆ, ਕਹਿੰਦੇ ਜਾ ਹੁਣ ਚੱਕ ਕੇ ਲਿਆ। ਮੈਂ ਬੜੇ ਔਖਾ ਜਿਹਾ ਉੱਠ ਕੇ ਜਾ ਕੇ ਲਿਆਂਦਾ। ਫਿਰ ਥੋੜ੍ਹਾ ਦੂਰ ਸੁੱਟਿਆ, ਮੈਂ ਫਿਰ ਬਾਲ ਚੱਕ ਕੇ ਲਿਆਂਦਾ। ਚਾਰ ਪੰਜ ਵਾਰੀ ਉਹਨਾਂ ਨੇ ਬਾਲ ਸੁੱਟਿਆ। ਮੈਂ ਤੰਗ ਆ ਕੇ ਕਿਹਾ, ਡੈਡੀ ਕੀ ਕਰੀ ਜਾਂਦੇ ਯਾਰ, ਮੈਨੂੰ ਬੈਠਣ ਦਿਓ ਤੁਸੀਂ। ਪੁੱਤ, ਜਦ ਤੂੰ ਛੋਟਾ ਹੁੰਦਾ ਸੀ ਮੈਂ ਤੇ ਤੇਰੇ ਅੱਗੇ ਪਿੱਛੇ ਘੁੰਮਦਾ ਰਹਿੰਦਾ ਸੀਗਾ, ਮੈਂ ਤਾਂ ਤੈਨੂੰ ਚੈੱਕ ਕਰਦਾ ਪਿਆ ਸੀਗਾ ਕਿ ਮੈਂ ਬਜ਼ੁਰਗ ਹੋ ਗਿਆ, ਮੇਰੀ ਗੱਲ ਮੰਨਦਾ ਕਿ ਨਹੀਂ ਮੰਨਦਾ। ਵਾਕਈ ਸਹੀ ਗੱਲ ਹੈ ਦੋਸਤੋ। ਹੁਣ ਕਈ ਬਜ਼ੁਰਗ ਜਿਹੜੇ ਨੇ ਉਹ ਲੰਬੀਆਂ ਗੱਲਾਂ ਕਰਨ ਲੱਗ ਜਾਂਦੇ ਨੇ, ਅਸੀਂ ਉਹਨਾਂ ਦੀਆਂ ਗੱਲਾਂ ਨਹੀਂ ਸੁਣਦੇ, ਤੰਗ ਆ ਕੇ ਅਸੀਂ ਉਹਨਾਂ ਨੂੰ ਇੱਜ਼ਤ ਨਹੀਂ ਕਰਦੇ, ਗਲਤ ਬੋਲਦੇ ਹਾਂ। ਪਰ ਦੋਸਤੋ, ਇਹ ਉਹਨਾਂ ਦੀ ਉਮਰ ਦਾ ਤਕਾਜ਼ਾ ਹੈ। ਜਿੱਦਾਂ ਜਿੱਦਾਂ ਉਮਰ ਵੱਧਦੀ ਹੈ, ਬੰਦੇ ਨੂੰ ਆਦਤਾਂ ਪੈ ਜਾਂਦੀਆਂ ਲੰਬੀਆਂ ਗੱਲਾਂ ਕਰਨ ਦੀਆਂ, ਉਹ ਆਪਣਾ ਐਕਸਪੀਰੀਅੰਸ ਦੱਸਣਾ ਚਾਹੁੰਦਾ। ਪਰ ਤੁਸੀਂ ਕੋਸ਼ਿਸ਼ ਕਰੋ ਕਿ ਜਿਹੜੇ ਬਜ਼ੁਰਗ ਲੰਬੀਆਂ ਗੱਲਾਂ ਕਰਦੇ ਉਹਨਾਂ ਦੀ ਗੱਲਾਂ ਜ਼ਰੂਰ ਸੁਣੋ, ਕੋਈ ਨਾ ਕੋਈ ਗੱਲ ਤੁਹਾਨੂੰ ਚੰਗੀ ਲੱਭੇਗੀ। ਉਹਨਾਂ ਦਾ ਤਜਰਬਾ ਬਹੁਤ ਹੈ। ਜੇ ਤੁਸੀਂ ਉਹ 'ਚੋਂ ਕੋਈ ਨਾ ਕੋਈ ਗੱਲ ਕੱਢ ਸਕਦੇ ਹੋ ਕੱਢੋ, ਪਰ ਉਹਨਾਂ ਨੂੰ ਇਗਨੋਰ ਨਾ ਕਰੋ। ਦੋਸਤੋ, ਤੁਸੀਂ ਇਹ ਕਹਾਣੀ ਸੁਣੀ ਵੀ ਹੋਏਗੀ ਜਾਂ ਦੇਖੀ ਹੋਏਗੀ, ਮੈਂ ਤੁਹਾਨੂੰ ਦੁਬਾਰਾ ਸੁਣਾਉਣਾ। ਇੱਕ ਵਾਰੀ ਇੱਕ ਪੁੱਤਰ ਆਪਣੇ ਪਿਤਾ ਨੂੰ ਬਿਰਧ ਆਸ਼ਰਮ ਛੱਡਣ ਗਿਆ। ਪਿਤਾ ਨੂੰ ਦੱਸਿਆ ਨਹੀਂ ਸੀ ਗਿਆ ਕਿ ਮੈਂ ਤੁਹਾਨੂੰ ਬਿਰਧ ਆਸ਼ਰਮ ਛੱਡ ਕੇ ਆਉਣਾ।
ਪੁੱਤਰ ਨੇ ਪਿਤਾ ਨੂੰ ਕਿਹਾ, ਤੁਸੀਂ ਮੇਰੇ ਪਿੱਛੇ ਬੈਠੋ ਤੇ ਆਪਾਂ ਚੱਲਦੇ ਹਾਂ, ਨਾਲ ਬੈਗ ਲੈ ਲਓ, ਆਪਣੇ ਕੱਪੜੇ ਲੈ ਲਓ, ਆਪਾਂ ਕਿਤੇ ਜਾਣਾ ਹੈ। ਪਿਓ ਨੇ ਆਪਣੇ ਪੁੱਤਰ ਦੀ ਗੱਲ ਮੰਨ ਲਈ, ਉਹਨੇ ਬੈਗ ਭਰਿਆ ਆਪਣੇ ਕੱਪੜਿਆਂ ਦਾ ਤੇ ਨਾਲ ਤੁਰ ਪਿਆ। ਉੱਥੇ ਜਾ ਕੇ ਦੇਖਿਆ ਕਿ ਉਹ ਬਿਰਧ ਆਸ਼ਰਮ ਸੀਗਾ। ਪਿਓ ਨੇ ਕੁਛ ਨਹੀਂ ਕਿਹਾ, ਕਹਿੰਦਾ ਠੀਕ ਹੈ ਪੁੱਤਰ, ਤੂੰ ਮੇਰੇ ਤੋਂ ਤੰਗ ਆ ਗਿਆ, ਚੱਲ ਮੈਨੂੰ ਛੱਡ ਜਾ ਉੱਥੇ। ਬਿਰਧ ਆਸ਼ਰਮ ਦਾ ਮੈਨੇਜਰ ਉਸ ਪਿਤਾ ਨੂੰ ਬੜੀ ਚੰਗੀ ਤਰ੍ਹਾਂ ਜਾਣਦਾ ਸੀਗਾ। ਉਹਨੇ ਉਹਦੇ ਪੁੱਤਰ ਨੂੰ ਰੋਕਿਆ, ਪੁੱਤਰ ਤੂੰ ਆਪਣੇ ਪਿਓ ਨੂੰ ਬਿਰਧ ਆਸ਼ਰਮ ਛੱਡਣ ਆਇਆ, ਤੈਨੂੰ ਪਤਾ ਨਹੀਂਗਾ ਸਾਡੇ ਬਿਰਧ ਆਸ਼ਰਮ ਦੇ ਨਾਲ ਅਨਾਥ ਆਸ਼ਰਮ ਵੀ ਹੈ। ਤੇਰੇ ਪਿਤਾ ਜੀ ਇਸ ਅਨਾਥ ਆਸ਼ਰਮ ਤੋਂ ਤੈਨੂੰ ਉੱਥੇ ਲੈ ਕੇ ਗਏ ਸੀਗੇ। ਪੁੱਤਰ ਦੇ ਪੈਰ ਥੱਲੋਂ ਜ਼ਮੀਨ ਨਿਕਲ ਗਈ। ਉਹਨੂੰ ਸਮਝ ਲੱਗੇ ਮੈਂ ਕਰਾਂ ਕੀ, ਕਿ ਪਿਓ ਨੇ ਇੰਨੀ ਚੰਗੀ ਤਰ੍ਹਾਂ ਉਸ ਪੁੱਤਰ ਨੂੰ ਪਾਲਿਆ, ਅਨਾਥ ਆਸ਼ਰਮ ਤੋਂ ਲੈ ਕੇ ਗਿਆ, ਅੱਜ ਪੁੱਤਰ ਆਪ ਹੀ ਉਹਨੂੰ ਬਿਰਧ ਆਸ਼ਰਮ ਛੱਡਣ ਆਇਆ। ਤੇ ਆਓ ਦੇਖਦੇ ਹਾਂ ਇੱਕ ਛੋਟਾ ਜਿਹਾ ਕਲਿੱਪ। ਭਾਜੀ ਯਾਰ ਆ ਇੱਕ ਮਿੰਟ ਨਾ ਸਕੂਟਰ ਰੱਖ ਲਓ, ਮੈਨੂੰ ਗੱਡੀ ਚਾਬੀ ਦਿਓਗੇ ਜਰਾ?
ਲੈ ਲਓ ਭਾਜੀ, ਤੁਹਾਡੇ ਨਾਲੋਂ ਗੱਡੀ ਚੰਗੀ। ਤੇ ਆ ਵੈਸੇ ਚੱਲੇ ਕਿੱਥੇ ਹੋ? ਮਨਾਲੀ ਮਨੂਲੀ ਘੁੰਮਣ ਚੱਲੇ ਹੋ?
ਉਹ ਭਾਜੀ ਮੈਂ ਨਾ ਬਾਪੂ ਨੂੰ ਨਾ ਬਿਰਧ ਆਸ਼ਰਮ ਛੱਡਣ ਜਾਣਾ।
ਅੱਛਾ,
ਸਾਡੇ ਘਰ ਰੋਜ਼ ਲੜਾਈ ਝਗੜਾ, ਕਦੀ ਵਹੁਟੀ ਨਾਲ ਝਗੜਾ, ਕਦੀ ਕਿਸੇ ਨਾਲ ਝਗੜਾ। ਮੈਂ ਸੋਚਿਆ ਬਾਪੂ ਨੂੰ ਬਿਰਧ ਆਸ਼ਰਮ ਛੱਡ ਹੀ ਆਈਏ।
ਬਾਪੂ ਨੂੰ ਬਿਰਧ ਆਸ਼ਰਮ ਛੱਡਣ ਚੱਲੇ ਹੋ? ਤੇ ਇਹ ਫੜ ਚਾਬੀ, ਸਕੂਟਰ ਛੱਡ ਕੇ ਆ।
ਪਰ ਬਾਪੂ ਨੂੰ ਸਕੂਟਰ ਤੇ ਛੱਡਣ ਜਾਵਾਂਗਾ, ਬਾਪੂ ਕੀ ਸੋਚੇਗਾ, ਚੰਗਾ ਲੱਗੇਗਾ?
ਵਾਹ ਵਾਹ ਵਾਹ, ਬਾਪੂ ਨੂੰ ਬਿਰਧ ਆਸ਼ਰਮ ਛੱਡਣ ਜਾਣਾ ਤੇ ਸਕੂਟਰ ਤੇ ਛੱਡਿਆ ਤੇ ਉਹਨੂੰ ਚੰਗਾ ਨਹੀਂ ਲੱਗੇਗਾ। ਤੁਸੀਂ ਬਿਰਧ ਆਸ਼ਰਮ ਛੱਡਣ ਚੱਲੇ ਹੋ, ਇਹ ਕਦੇ ਸੋਚਿਆ ਕਿ ਬਾਪੂ ਨੂੰ ਚੰਗਾ ਲੱਗੇਗਾ?
ਸਾਡੇ ਪੰਜਾਬ ਦਾ ਕਲਚਰ, ਸਾਡੇ ਦੇਸ਼ ਦਾ ਕਲਚਰ ਜਿਹੜਾ ਹੈ ਨਾ, ਇਹਦੇ 'ਚ ਅਸੀਂ ਸਾਰੇ ਇਕੱਠੇ ਬੈਠਦੇ ਹਾਂ, ਇੰਜੋਏ ਕਰਦੇ ਹਾਂ। ਪਰ ਬਾਹਰਲੇ ਦੇਸ਼ਾਂ ਦੇ ਵਿੱਚ ਕਈ ਵਾਰੀ ਮਾਂ ਪਿਓ ਬਹੁਤ ਇਕੱਲੇ ਹੋ ਜਾਂਦੇ ਨੇ, ਉੱਥੇ ਉਹਨਾਂ ਨੂੰ ਬਿਰਧ ਆਸ਼ਰਮ 'ਚ ਛੱਡਣਾ ਪੈਂਦਾ, ਕਿਉਂਕਿ ਇਕੱਲੇ ਬੈਠੇ ਘਰ ਕਰਨਗੇ ਕੀ? ਠੀਕ ਹੈ, ਜੇ ਤੁਹਾਡੇ ਕੋਲ ਮਾਂ ਪਿਓ ਦਾ ਕੋਈ ਸਾਥ ਨਹੀਂ ਗਾ, ਉੱਥੇ ਛੱਡਿਆ ਵੀ ਹੈ ਤੁਸੀਂ, ਤੇ ਘੱਟੋ ਘੱਟ ਉਹਨਾਂ ਨੂੰ ਆਪਣੇ ਛੁੱਟੀ ਵਾਲੇ ਦਿਨ ਜਾਂ ਸ਼ਨੀ ਐਤਵਾਰ ਉਹਨਾਂ ਨੂੰ ਘਰ ਲੈ ਆਓ। ਘਰ ਲਿਆ ਕੇ ਤੁਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰੋ, ਬੱਚਿਆਂ 'ਚ ਖੇਡਣਗੇ ਤੇ ਉਹਨਾਂ ਦਾ ਦਿਲ ਲੱਗੇਗਾ। ਇੱਕ ਵਾਰੀ ਇੱਕ ਮਾਂ ਨੇ ਆਪਣੇ ਬੱਚੇ ਨੂੰ ਫੋਨ ਕੀਤਾ ਬਿਰਧ ਆਸ਼ਰਮ ਤੋਂ, ਕਹਿੰਦੀ ਬੇਟਾ ਤੂੰ ਨਾ ਇੱਥੇ ਏਸੀ ਲਵਾ ਦੇ ਮੇਰੇ ਕਮਰੇ 'ਚ। ਪੁੱਤਰ ਪੁੱਤਰ ਬੜਾ ਹੈਰਾਨ ਹੋਇਆ, ਕਹਿੰਦਾ ਮਾਂ ਨੂੰ ਅੱਜ ਕੀ ਹੋ ਗਿਆ, ਉਹਨੇ ਤਾਂ ਕਦੀ ਕਿਹਾ ਨਹੀਂ ਗਾ ਏਸੀ ਦਾ। ਉਹਨੇ ਏਸੀ ਦਾ ਅਰੇਂਜਮੈਂਟ ਕਰ ਲਿਆ। ਕਹਿੰਦਾ ਬੇਟਾ ਇੱਥੇ ਤੂੰ ਵਧੀਆ ਜਿਹਾ ਬੈੱਡ ਲਵਾ ਕੇ ਦੇ, ਗੱਦਾ ਵੀ ਲਵਾ ਦੇ ਮੇਰੇ ਕਮਰੇ 'ਚ। ਉਹ ਬੜਾ ਹੈਰਾਨ ਹੋਇਆ, ਪੁੱਤਰ ਮਾਂ ਨੇ ਕਦੀ ਕੋਈ ਮੰਗ ਨਹੀਂ ਕੀਤੀ, ਅੱਜ ਕਿਉਂ ਮੰਗ ਰਹੀ ਹੈ? ਉਹਨੇ ਸਾਰਾ ਸਮਾਨ ਲਿਆ ਕੇ ਜੋ ਜੋ ਚਾਹੀਦਾ ਸੀ ਸਾਰਾ ਉੱਥੇ ਪਹੁੰਚਾ ਦਿੱਤਾ ਤੇ ਆਪਣੀ ਮਾਂ ਨੂੰ ਪੁੱਛਿਆ, ਕੀ ਗੱਲ ਮਾਂ, ਤੈਨੂੰ ਇੰਨੇ ਸਾਲ ਹੋ ਗਏ ਆ ਬਿਰਧ ਆਸ਼ਰਮ 'ਚ ਰਹਿੰਦਿਆਂ ਤੇ ਤੂੰ ਇਹੋ ਜਿਹੀਆਂ ਮੰਗਾਂ ਕੀਤੀਆਂ ਜਿਹੜੀਆਂ ਮੈਂ ਕਦੀ ਸੋਚ ਵੀ ਨਹੀਂ ਸਕਦਾ ਸੀਗਾ। ਏਸੀ ਲਵਾ ਦੇ, ਗੱਦਾ ਲਵਾ ਦੇ, ਨਵਾਂ ਬੈੱਡ ਲੈ ਦੇ, ਮਾਂ ਕੀ ਕਾਰਨ ਕੀ ਹੈ? ਕਹਿੰਦੀ ਬੇਟਾ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਤੁਰ ਜਾਣਾ, ਕੱਲ੍ਹ ਨੂੰ ਤੂੰ ਵੀ ਇਸੇ ਬਿਰਧ ਆਸ਼ਰਮ 'ਚ ਆਉਣਾ, ਤੇਰੇ ਬੱਚਿਆਂ ਨੂੰ ਵੀ ਇੱਥੇ ਛੱਡ ਕੇ ਜਾਣਾ, ਤੂੰ ਏਸੀ ਤੋਂ ਬਗੈਰ ਨਹੀਂ ਸੋ ਸਕਦਾ, ਮੈਨੂੰ ਪਤਾ।
ਸੋ ਦੋਸਤੋ, ਬਜ਼ੁਰਗਾਂ ਦੀ ਜਿਹੜੀ ਸੇਵਾ ਕਰਨੀ ਹੈ ਇਹ ਬਹੁਤ ਜ਼ਰੂਰੀ ਹੈ, ਸਾਡਾ ਫਰਜ਼ ਹੈ। ਕਈ ਵਾਰੀ ਜ਼ਿਆਦਾ ਸੇਵਾ ਕੀਤੀ ਵੀ ਮਾੜੀ ਹੁੰਦੀ ਹੈ। ਇੱਕ ਵਾਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਗਿਆ ਕਿ ਰੋਜ਼ ਇੱਕ ਚੰਗਾ ਕੰਮ ਕਰੋ। ਬੱਚੇ ਕਹਿੰਦੇ ਕਿੱਦਾਂ ਦਾ ਚੰਗਾ ਕੰਮ? ਜਿੱਦਾਂ ਪਾਣੀ ਪਿਆਓ, ਕਿਸੇ ਬਜ਼ੁਰਗ ਨੂੰ ਸੜਕ ਪਾਰ ਕਰਾਓ, ਇੱਦਾਂ ਦੇ ਚੰਗੇ ਕੰਮ ਕਰੋ। ਬੱਚਿਆਂ ਨੇ ਇੱਕ ਬਜ਼ੁਰਗ ਨੂੰ ਸੜਕ ਪਾਰ ਕਰਾਤੀ। ਬਜ਼ੁਰਗ ਵਿਚਾਰਾ ਕਲਪੀ ਜਾਵੇ, ਰੋਈ ਜਾਵੇ। ਉਹ ਮੈਂ ਜਾ ਕੇ ਪੁੱਛਿਆ, ਮੈਂ ਕਿਹਾ ਬਾਪੂ ਜੀ, ਬੱਚਿਆਂ ਨੇ ਤੁਹਾਨੂੰ ਸੜਕ ਪਾਰ ਕਰਾਈ ਹੈ, ਤੁਸੀਂ ਖਿੱਚਦੇ ਕਿਉਂ ਪਏ ਹੋ? ਉਹ ਕਹਿੰਦਾ ਖਿਜਾ ਨਾ ਯਾਰ, ਕਮਾਲ ਦੀ ਗੱਲ ਕਰਦੇ ਪਏ ਹੋ, ਖਿਜਾ ਕਿਉਂ ਨਾ? ਮੈਂ ਕਿਉਂ ਖਿਜਦੇ ਪਏ ਹੋ? ਕਹਿੰਦਾ ਮੈਂ ਸੜਕ ਪਾਰ ਕਰਨੀ ਨਹੀਂ ਸੀ, ਧੱਕੇ ਨਾਲ ਮੈਨੂੰ ਸੜਕ ਪਾਰ ਕਰਾਤੀ। ਦੋਸਤੋ, ਮੈਂ ਦੂਜੇ ਪਾਸੇ ਬਜ਼ੁਰਗਾਂ ਨੂੰ ਵੀ ਕਹਿਣਾ ਚਾਹਾਂਗਾ ਕਿ ਜੇ ਤੁਸੀਂ ਇੱਕ ਜੁਆਇੰਟ ਫੈਮਿਲੀ 'ਚ ਰਹਿੰਦੇ ਹੋ ਤੇ ਕੋਸ਼ਿਸ਼ ਕਰੋ ਕਿ ਹੁਣ ਤੁਸੀਂ ਪਾਠ ਭਗਤੀ ਕਰੋ, ਹਰ ਗੱਲ ਦੇ ਵਿੱਚ ਸਲਾਹ ਨਾ ਦਿਓ, ਕਿਉਂਕਿ ਇਹ ਜਨਰੇਸ਼ਨ ਗੈਪ ਹੈ। ਜਿੱਦਾਂ ਜਿੱਦਾਂ ਬੱਚੇ ਵੱਡੇ ਹੋ ਰਹੇ ਨੇ, ਅੱਗੋਂ ਤੁਹਾਡੇ ਪੋਤੇ ਪੋਤੀਆਂ ਉਹ ਤੁਹਾਡੀ ਗੱਲ ਨਹੀਂ ਸਮਝ ਸਕਦੇ। ਜੇ ਤੁਸੀਂ ਹਰ ਗੱਲ 'ਚ ਉਹਨਾਂ ਨੂੰ ਸਮਝਾਉਣਾ ਸ਼ੁਰੂ ਕਰੋਗੇ ਤੇ ਤੁਹਾਡੇ ਨਾਲ ਨਫ਼ਰਤ ਕਰਨੀ ਸ਼ੁਰੂ ਕਰ ਦੇਣਗੇ ਜਾਂ ਤੁਹਾਡੀ ਗੱਲ ਨਹੀਂ ਸੁਣਨਗੇ। ਜਾਂ ਤੁਸੀਂ ਕੋਸ਼ਿਸ਼ ਕਰੋ ਕਿ ਲੰਬੀਆਂ ਗੱਲਾਂ ਨਾ ਕਰੋ। ਜਿੰਨਾ ਜ਼ਿਆਦਾ ਤੁਸੀਂ ਉਹਨਾਂ ਨੂੰ ਤੰਗ ਕਰੋਗੇ ਕਿ ਮੇਰੇ ਵਾਸਤੇ ਉਹ ਲੈ ਆ, ਮੈਨੂੰ ਉੱਥੇ ਛੱਡ ਦੇ, ਮੈਨੂੰ ਇੱਦਾਂ ਕਰ ਦੇ, ਮੈਨੂੰ ਉੱਦਾਂ ਕਰ ਦੇ, ਤੇ ਬੱਚੇ ਤੰਗ ਆ ਜਾਂਦੇ ਨੇ। ਤੇ ਕੋਸ਼ਿਸ਼ ਕਰੋ ਕਿ ਆਪਣਾ ਸੁਭਾਅ ਥੋੜ੍ਹਾ ਬਦਲੋ। ਜਿੱਦਾਂ ਨੂੰਹ ਸੱਸ ਦਾ ਆਪਸ ਘਰ 'ਚ ਝਗੜਾ ਚੱਲਦਾ ਹੁੰਦਾ, ਨੂੰਹ ਨੂੰ ਚਾਹੀਦਾ ਆਪਣੀ ਸੱਸ ਦੀ ਇੱਜ਼ਤ ਕਰੇ ਤੇ ਸੱਸ ਨੂੰ ਵੀ ਚਾਹੀਦਾ ਕਿ ਹਰ ਗੱਲ 'ਚ ਟੋਕਾ ਟਾਕੀ ਨਾ ਕਰੇ। ਕੋਸ਼ਿਸ਼ ਕਰੀਏ ਕਿ ਬੱਚਿਆਂ ਨੂੰ ਆਪਣੇ ਕਲਚਰ ਬਾਰੇ ਸਮਝਾਈਏ, ਪਰ ਉਹਨਾਂ 'ਤੇ ਥੋਪੀਏ ਨਾ। ਮੇਰਾ ਇੱਕ ਦੋਸਤ ਹੈ ਜੀ, ਉਹ ਨਾਲ ਮੇਰੀ ਗੱਲਬਾਤ ਹੋ ਰਹੀ ਸੀਗੀ। ਮੈਂ ਕਿਹਾ ਤੁਸੀਂ ਕਿੰਨੇ ਭਰਾ ਹੋ? ਕਹਿੰਦਾ ਅਸੀਂ ਤਿੰਨ ਭਰਾ ਵਾਂ। ਤੇ ਮੈਂ ਕਿਹਾ ਮੰਮੀ ਡੈਡੀ? ਮੈਂ ਸੁਣਿਆ ਕਿ ਮੰਮੀ ਡੈਡੀ ਨੂੰ ਤੂੰ ਰੱਖਿਆ ਹੋਇਆ, ਤੇਰੇ ਭਰਾਵਾਂ ਕੋਲ ਨਹੀਂ ਰਹਿੰਦੇ। ਉਹ ਕਹਿੰਦਾ ਨਹੀਂ ਯਾਰ, ਮੰਮੀ ਡੈਡੀ ਨੂੰ ਮੈਂ ਕਿੱਦਾਂ ਰੱਖ ਸਕਦਾ, ਉਹ ਮੈਂ ਮੰਮੀ ਡੈਡੀ ਕੋਲ ਰਹਿੰਦਾ ਵਾਂ। ਸਾਡੀ ਕੀ ਹਿੰਮਤ ਹੈ, ਸਾਡੀ ਕੀ ਔਕਾਤ ਹੈ ਕਿ ਆਪਣੇ ਮੰਮੀ ਡੈਡੀ ਨੂੰ ਆਪਣੇ ਕੋਲ ਰੱਖ ਸਕੀਏ। ਕਈ ਵਾਰੀ ਘਰਾਂ ਦੇ ਵਿੱਚ ਇਹੋ ਜਿਹੀ ਅੰਡਰਸਟੈਂਡਿੰਗ ਹੋ ਜਾਂਦੀ ਹੈ ਕਿ ਮਾਂ ਪਿਓ ਨੂੰ ਥੋੜ੍ਹੇ ਦਿਨ ਇੱਕ ਭਰਾ ਨੇ ਰੱਖਣਾ, ਥੋੜ੍ਹੇ ਦਿਨ ਦੂਜੇ ਭਰਾ ਨੇ ਰੱਖਣਾ। ਕਈ ਵਾਰੀ ਤਾਂ ਇੱਦਾਂ ਵੀ ਹੋ ਜਾਂਦਾ, ਜੇ ਇੱਕ ਮਹੀਨੇ 'ਚ ਇਕੱਤੀ ਦਿਨ ਆ ਗਏ ਨਾ, ਤੇ ਦੋ ਭਰਾਵਾਂ ਨੇ ਪੰਦਰਾਂ ਦਿਨ ਉਹਨੇ ਰੱਖਣਾ ਸੀਗਾ ਤੇ ਪੰਦਰਾਂ ਦਿਨ ਉਹਨੇ ਰੱਖਣਾ ਸੀਗਾ, ਤੇ ਸੋਲ੍ਹਵਾਂ ਦਿਨ ਸੋਚਣ ਲੱਗ ਜਾਂਦੇ ਯਾਰ ਉਹਨਾਂ ਨੂੰ ਕਿੱਥੇ ਰੱਖੀਏ। ਇੱਦਾਂ ਨਹੀਂ ਹੋਣਾ ਚਾਹੀਦਾ। ਜਿਨ੍ਹਾਂ ਨੇ ਤੁਹਾਨੂੰ ਪਾਲਿਆ ਪੋਸਿਆ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਤੁਹਾਨੂੰ ਆਪਣੇ ਪੈਰਾਂ 'ਤੇ ਖੜ੍ਹਾ ਕੀਤਾ, ਦੋਸਤੋ ਉਹਨਾਂ ਵਾਸਤੇ ਤਾਂ ਤੁਹਾਨੂੰ ਧਿਆਨ ਰੱਖਣਾ ਹੀ ਪਏਗਾ। ਤੁਹਾਡਾ ਫਰਜ਼ ਹੈ ਆਪਣੇ ਬਜ਼ੁਰਗਾਂ ਦਾ ਧਿਆਨ ਜ਼ਰੂਰ ਰੱਖੋ। ਬਹੁਤ ਘਰਾਂ ਦੇ ਵਿੱਚ ਪ੍ਰਾਪਰਟੀ ਦਾ ਝਗੜਾ ਹੈ। ਬੱਚੇ ਚਾਹੁੰਦੇ ਨੇ ਕਿ ਸਾਡੇ ਮਾਂ ਪਿਓ ਪ੍ਰਾਪਰਟੀ ਸਾਡੇ ਨਾਂ 'ਤੇ ਕਰ ਦੇਣ, ਪਰ ਮਾਂ ਪਿਓ ਚਾਹੁੰਦੇ ਨੇ ਕਿ ਪ੍ਰਾਪਰਟੀ ਅਸੀਂ ਆਪਣੇ ਜੀਂਦੇ ਜੀ ਬੱਚਿਆਂ ਦੇ ਨਾਂ 'ਤੇ ਨਾ ਕਰੀਏ, ਕਿਉਂਕਿ ਬੱਚੇ ਉਸ ਤੋਂ ਬਾਅਦ ਸੇਵਾ ਨਹੀਂ ਕਰਦੇ। ਆਓ ਦੇਖਦੇ ਹਾਂ ਇੱਕ ਹੋਰ ਕਲਿੱਪ ਥੋੜ੍ਹਾ ਹਸਾਉਣ ਵਾਲਾ।
ਆ ਵਕੀਲ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਮੈਂ ਵਕੀਲ ਸਾਹਿਬ ਆਪਣੀ ਨਾ ਵਸੀਅਤ ਬਦਲਾਉਣੀ ਆ।
ਵਸੀਅਤ ਬਦਲਾਣੀ ਹੈ? ਤੇ ਤੁਸੀਂ ਲਿਖਵਾਈ ਤੇ ਮਹੀਨੇ ਕੁ ਪਹਿਲਾਂ ਤੇ ਲਿਖਵਾਈ ਤੁਸੀਂ ਹਾਲੇ।
ਇੱਕੋ ਦਮ ਪਤਾ ਨਹੀਂ ਕੀ ਚੱਕਰ ਹੋ ਗਿਆ।
ਆਹੋ, ਆ ਮੈਨੂੰ ਤੇ ਹੁਣ ਪਤਾ ਲੱਗਾ ਵੀ ਮੇਰੇ ਨੂੰਹ ਤੇ ਪੁੱਤ ਮੇਰੇ ਬਾਰੇ ਕੀ ਸੋਚਦੇ ਆ। ਆ ਮੈਨੂੰ ਰਾਤੀ ਨਾ ਕਿਤੇ ਵਕੀਲ ਸਾਹਿਬ ਪਿਆਸ ਲੱਗੀ, ਮੈਂ ਪਾਣੀ ਪੀਣ ਲਈ ਉੱਠਿਆ, ਫਰਿੱਜ ਮੇਰੇ ਨਾ ਮੁੰਡੇ ਦੇ ਕਮਰੇ ਮੋਹਰੇ ਪਿਆ। ਮੈਂ ਪਾਣੀ ਪੀਣ ਲੱਗਿਆ ਤੇ ਅੰਦਰੋਂ ਮੇਰੀ ਨੂੰਹ ਆ ਮੇਰੇ ਮੁੰਡੇ ਨੂੰ ਖੁਸਰ ਫੁਸਰ ਹੌਲੀ ਹੌਲੀ ਗੱਲਾਂ ਕਰੇ, ਆਖੇ ਜੀ ਆ ਬਾਪੂ ਨੇ ਵਸੀਅਤ ਤਾਂ ਸਾਡੇ ਨਾਂ ਕਰ ਦਿੱਤੀ ਆ, ਹੁਣ ਤਾਂ ਰੱਬ ਕਰੇ ਤੇ ਰੱਬ ਇਹਨੂੰ ਚੱਕ ਹੀ ਲਵੇ ਤੇ ਜਾਂ ਇਹਦਾ ਕਿਤੇ ਹੋਰ ਕੰਮ ਕਰੀਏ ਤੇ ਸਾਡਾ ਗਲੋਂ ਸਿਆਪਾ ਲੱਥੇ। ਤਾਂ ਮੈਨੂੰ ਤਾਂ ਪਤਾ ਲੱਗਾ ਪੁੱਤ ਵੀ ਇੰਨਾ ਮੇਰੇ ਬਾਰੇ ਮਾੜਾ ਬੋਲਦੇ ਆ, ਮੈਂ ਵਸੀਅਤ ਬਦਲਾਉਣੀ ਆ ਹੁਣ।
ਉਹ ਯਾਰ, ਇਹਦਾ ਬਜ਼ੁਰਗ ਦਾ ਵੀ ਪੰਗਾ ਹੀ ਹੈ। ਪਹਿਲਾਂ ਵੀ ਔਖੇ ਹੋ ਕੇ ਪੇਮੈਂਟ ਕਢਾਈ, ਵਸੀਅਤ ਲਿਖਾਈ ਹੈ। ਸੁਣਦਾ ਇਹਨੂੰ ਔਖਾ ਹੈ। ਬਾਰ-ਬਾਰ ਕੀ ਸਵਾਲ ਪੁੱਛਾਂ, ਕੀ ਜਵਾਬ ਮੰਗਾਂ, ਸਮਝ ਇਹਨੂੰ ਆਉਂਦਾ ਨਹੀਂ। ਇਹ ਤੇ ਬਹੁਤ ਮਗਜ ਮਾਰੀ ਹੈ। ਕਿਸੇ ਤਰ੍ਹਾਂ ਨਾ ਇਹਨੂੰ ਗਲੋਂ ਲਾਹੀਏ। ਇਹ ਪ- ਹਾਂ ਸਰ, ਤੁਹਾਨੂੰ ਤੇ ਕੰਨੀ ਸੁਣਦਾ ਹੀ ਨਹੀਂ ਸੀਗਾ। ਤੁਹਾਨੂੰ ਕਿੱਦਾਂ ਪਤਾ ਲੱਗਾ ਖੁਸਰ ਫੁਸਰ ਕੀ ਬੋਲਿਆ?
ਆ ਪੁੱਤ, ਆ ਸਾਡੇ ਮਹੱਲੇ ਲੱਗਾ ਸੀ ਆ ਕੈਂਪ ਆ ਕੰਨਾਂ ਦੀਆਂ ਮਸ਼ੀਨਾਂ ਵਾਲਾ। ਆ ਮੈਂ ਜਦ ਦੀ ਮਸ਼ੀਨ ਲਵਾਈ ਨਾ, ਮੈਨੂੰ ਸਭ ਕੁਝ ਸੁਣਦਾ ਆ। ਆ ਕੋਈ ਮੂੰਹ 'ਚ ਬੋਲੇ ਮੈਨੂੰ ਉਹ ਵੀ ਸੁਣ ਜਾਂਦਾ ਆ। ਆ ਜੋ ਤੂੰ ਬੋਲਿਆ ਉਹ ਵੀ ਮੈਨੂੰ ਸੁਣ ਗਿਆ। ਆ ਲੈ ਫੜ ਆਪਣੀ ਫੀਸ, ਮੇਰੀ ਵਸੀਅਤ ਬਦਲ।
ਕਈ ਵਾਰੀ ਬੱਚੇ ਮਾਂ ਪਿਓ ਦੀ ਸੇਵਾ ਨਹੀਂ ਕਰਦੇ, ਮਾਂ ਪਿਓ ਦਾ ਖਰਚਾ ਕਿੱਥੋਂ ਚੱਲਣਾ, ਉਹਨਾਂ ਦੇ ਕੋਲ ਕਈ ਵਾਰੀ ਮਾਂ ਪਿਓ ਦੀ ਕੋਈ ਪੈਨਸ਼ਨ ਵੀ ਨਹੀਂ ਹੁੰਦੀ, ਉਹ ਰੋਟੀ ਪਾਣੀ ਕਿੱਥੋਂ ਖਾਣਗੇ, ਉਹ ਆਪਣਾ ਜੇਬ ਖਰਚਾ ਕਿੱਥੋਂ ਕੱਢਣਗੇ? ਤੇ ਸਰਕਾਰ ਦੀਆਂ ਬੜੀਆਂ ਸਕੀਮਾਂ ਜਿਹੜਾ ਤੁਸੀਂ ਆਪਣੇ ਪ੍ਰਾਪਰਟੀ ਤੋਂ ਲੋਨ ਲੈ ਕੇ ਉਹ ਪੈਸੇ ਵਰਤ ਸਕਦੇ ਹੋ। ਇਹ ਜ਼ਿਆਦਾ ਤੁਹਾਨੂੰ ਬੈਂਕ ਵਾਲੇ ਦੱਸ ਸਕਦੇ ਨੇ, ਉੱਥੋਂ ਜਾ ਕੇ ਤੁਸੀਂ ਪਤਾ ਕਰ ਸਕਦੇ ਹੋ। ਇੱਕ ਵਾਰੀ ਇੱਕ ਬਜ਼ੁਰਗ ਧਾਰਮਿਕ ਯਾਤਰਾ ਤੇ ਬਾਹਰ ਗਏ ਤੇ ਜਦੋਂ ਵਾਪਸ ਆਏ ਤੇ ਦੇਖਿਆ ਕਿ ਉਹਨਾਂ ਦਾ ਬੈੱਡ ਜਿਹੜਾ ਸੀਗਾ ਬੈੱਡਰੂਮ 'ਚ ਲੱਗਾ ਸੀਗਾ, ਉਹ ਬਰਾਂਡੇ 'ਚ ਰੱਖਿਆ ਹੋਇਆ ਸੀਗਾ। ਆਪਣੇ ਬੱਚਿਆਂ ਨੂੰ ਪੁੱਛਿਆ, ਕਹਿੰਦੇ ਮੇਰਾ ਬੈੱਡ ਬਾਹਰ ਕਿਉਂ ਕੱਢਤਾ? ਕਹਿੰਦੇ ਬਾਪੂ ਜੀ ਹੁਣ ਤੁਸੀਂ ਬਰਾਂਡੇ 'ਚ ਹੀ ਸੋਇਆ ਕਰੋ, ਬੱਚੇ ਵੱਡੇ ਹੋ ਗਏ ਨੇ, ਘਰ 'ਚ ਜਗ੍ਹਾ ਘੱਟ ਹੈ। ਅਗਲੇ ਦਿਨ ਬਜ਼ੁਰਗ ਨੇ ਕੀਤਾ ਕਿ ਉਹਨੇ ਜਾ ਕੇ ਘਰ ਹੀ ਵੇਚ ਦਿੱਤਾ। ਵੀਹ ਲੱਖ ਰੁਪਏ ਦਾ ਘਰ ਸੀ, ਉਹਨੇ ਸਤਾਰਾਂ ਅਠਾਰਾਂ ਲੱਖ 'ਚ ਵੇਚ ਕੇ ਕਹਿੰਦਾ ਤੁਸੀਂ ਨਿਕਲੋ ਉੱਥੋਂ ਤੇ ਮੈਂ ਆਪੇ ਹੀ ਦੇਖ ਲਾਂਗਾ ਕੀ ਕਰਨਾ। ਉਹ ਬੱਚੇ ਕਹਿੰਦੇ ਬਾਪੂ ਜੀ ਕਮਾਲ ਕਰਤੀ ਤੁਸੀਂ, ਕਹਿੰਦੇ ਕਹਿੰਦੇ ਅਸੀਂ ਕਿੱਥੇ ਰਹਾਂਗੇ? ਕਹਿੰਦਾ ਪੁੱਤਰ ਮੈਂ ਇੰਨਾ ਨਿਰਦਈ ਨਹੀਂ ਆ ਕਿ ਤੁਹਾਨੂੰ ਘਰੋਂ ਬਾਹਰ ਕੱਢਾਂਗਾ। ਉਹ ਸਾਹਬ ਨਾਲ ਘਰ ਕਿਰਾਏ ਤੇ ਲੈ ਲਿਆ, ਇੱਕ ਸਾਲ ਦਾ ਕਿਰਾਇਆ ਮੈਂ ਦੇ ਦਿੱਤਾ, ਬਾਕੀ ਉਸ ਤੋਂ ਬਾਅਦ ਤੁਸੀਂ ਆਪੇ ਹੀ ਦੇਖੋ ਕੀ ਕਰਨਾ। ਤੇ ਦੋਸਤੋ ਜੇ ਅਸੀਂ ਬਜ਼ੁਰਗਾਂ ਨਾਲ ਮਾੜੀ ਕਰਾਂਗੇ ਤੇ ਬਜ਼ੁਰਗ ਵੀ ਸਾਡੇ ਨਾਲ ਮਾੜੀ ਕਰ ਸਕਦੇ ਆ ਨਾ, ਉਹਨਾਂ ਦਾ ਹੱਕ ਹੈ ਨਾ। ਤੇ ਤੁਹਾਨੂੰ ਕਿੱਦਾਂ ਦਾ ਲੱਗਾ ਅੱਜ ਦਾ ਪ੍ਰੋਗਰਾਮ? ਥੋੜ੍ਹਾ ਜਿਹਾ ਸੰਜੀਦਾ ਸੀਗਾ ਤੇ ਜ਼ਰੂਰ ਦੱਸਿਓ। ਬਾਕੀ ਅਗਲੇ ਹਫਤੇ ਐਸੇ ਦਿਨ ਐਸੇ ਸਮੇਂ ਐਸੇ ਚੈਨਲ ਤੇ ਫਿਰ ਮਿਲਾਂਗੇ ਪ੍ਰੋਗਰਾਮ ਲੈ ਕੇ ਕੁਝ ਤੇ ਕਰੋ ਵਿਚਾਰ।